ਅੱਜ ਹੋ ਗਿਆ ਆਪਣਾ ਦੂਜਾ ਦਿਨ ਸ਼ੁਰੂ।
ਤੇ ਆਪਾਂ ਆਏ ਹਾਂ ਸ਼ਹਿਰ ਦਾ ਸੈਰ ਸਪਾਟਾ ਕਰਨ ਸਵੇਰੇ ਸਵੇਰੇ। ਹਲਚਲ ਹੋ ਰਹੀ ਹੈ, ਲੋਕ ਆਪਦੇ ਕੰਮਾਂ ਕਾਰਾਂ ਨੂੰ ਜਾਈ ਜਾਂਦੇ ਆ ਤੇ ਸਵੇਰੇ ਸਵੇਰੇ ਸ਼ਹਿਰਾਂ 'ਚ ਮੰਡੀਆਂ ਦਾ ਮਾਹੌਲ ਦੇਖਣ ਵਾਲਾ ਹੁੰਦਾ। ਤੇ ਆਪਾਂ ਹੁਣ ਮੰਡੀ ਆਏ ਹਾਂ, ਦੇਖਦੇ ਹਾਂ ਕੀ ਕੁਛ ਹੈ ਇੱਥੇ।
ਬੜਾ ਸਮਾਨ ਹੈ ਇੱਥੇ, ਬੜਾ ਜ਼ਿਆਦਾ। ਕਿਤੇ ਕੀ ਪਿਆ, ਕਿਤੇ ਕੀ ਪਿਆ।
พอแหละมีปัญญาเนี่ยยะเลย
ਜਮਾਂ ਭਾਰਤ ਵਾਲਾ ਕੰਮ ਹੀ ਹੈ। ਉਹ ਮਹਿੰਗੇ ਹੋ ਗਏ ਸੀ।
ขอโทษค่ะ ขอโทษค่ะ หลังนะคะ หลังนะคะ ขอโทษค่ะ
ਜਿਵੇਂ ਆਪਣੇ ਬੱਸ ਸਟੈਂਡਾਂ ਦੇ ਕੋਲੇ ਹੁੰਦਾ ਬਾਜ਼ਾਰ, ਉਹੋ ਜਿਹਾ ਹੀ ਆ ਸਾਰਾ। ਤੇ ਹੁਣ ਮੈਂ ਮੋਟਰਸਾਈਕਲ ਕਿਰਾਏ ਤੇ ਲੈਣ ਜਾਂਦਾ।
ਪਤਾ ਲੱਗ ਜੂ ਕਿ ਆਪਾਂ ਵਾਕਈ ਮੋਟਰਸਾਈਕਲ ਸਵਾਰ ਹੈਗੇ ਸੀ ਕਿ ਉਹੀ ਬੱਸ ਸਪਲੈਂਡਰ ਦੇ ਗੇੜੇ ਲਾਉਂਦੇ ਰਹੇ। ਲੂਪ 'ਚ ਆਏ ਆ, ਜਿਹੜਾ ਉਹ ਗੇੜ ਹੈ ਉਹ 'ਚ ਮੋੜ ਘੋੜ ਵੀ ਬਾਹਲੇ ਆ। 'ਚ ਅਠਾਰਾਂ ਸੌ ਚੌਂਹਠ ਮੋੜ ਘੋੜ ਹੈ, ਇਹਨਾਂ ਨੇ ਦੱਸਿਆ ਹੋਇਆ ਖਾਸ ਕਰਕੇ। ਉਹ ਵਾਹਵਾ ਮਸ਼ਹੂਰ ਹੈ, ਤਾਂ ਕਰਕੇ ਉੱਥੇ ਵਾਹਵਾ ਆਵਾਜਾਈ ਹੁੰਦੀ ਹੈ। ਉਮੀਦ ਹੈ ਵਧੀਆ ਸਫਲ ਰਹੂਗਾ ਬਿਨਾਂ ਕੋਈ ਸੱਟ ਫੇਟ ਤੋਂ।
ਤੇ ਆਪਾਂ ਨੂੰ ਮੋਟਰਸਾਈਕਲ ਮਿਲ ਗਿਆ ਕਿਰਾਏ ਤੇ ਚਾਰ ਦਿਨਾਂ ਵਾਸਤੇ। ਆਹ ਮੋਟਰਸਾਈਕਲ ਹੈ, ਹੁਣ ਘੁੰਮਦੇ ਆ ਫਿਰ।
ਲਓ ਜੀ, ਆਪਣਾ ਗੇੜ ਸ਼ੁਰੂ ਹੋ ਗਿਆ ਮੇਹੋਂਗ ਸੋਨ ਲੂਪ। ਇਹ ਛੇ ਸੌ ਕਿਲੋਮੀਟਰ ਹੈ। ਇਹ ਆਪਾਂ ਚਿਆਂਗ ਮਾਈ ਤੋਂ ਸ਼ੁਰੂ ਕੀਤਾ ਤੇ ਇੱਥੇ ਸਮਾਪਤੀ ਹੋਣੀ ਹੈ। ਪਰ ਰਾਹ 'ਚ ਜਾਂਦੇ ਜਾਂਦੇ ਚਾਰ ਪੰਜ ਪਿੰਡ ਆਉਣਗੇ ਜਿੱਥੇ ਆਪਾਂ ਲੋਕਾਂ ਦਾ ਰਹਿਣਾ ਸਹਿਣਾ, ਉਹਨਾਂ ਦੇ ਕਾਰੋਬਾਰ ਤੇ ਕੁਦਰਤੀ ਨਜ਼ਾਰੇ ਵੀ ਦੇਖਦੇ ਜਾਣਾ। ਤੇ ਆਪਣੇ ਕੋਲੇ ਸਾਰਾ ਸਮਾਨ ਹੈ, ਜਿੱਥੇ ਵੀ ਹਨੇਰਾ ਹੋਇਆ ਆਪਾਂ ਉੱਥੇ ਹੀ ਰਾਤ ਕੱਟ ਲੈਣੀ ਹੈ।
ਹੁਣ ਮਿੱਤਰੋ ਰਾਹ 'ਚ ਝਰਨੇ ਆਉਂਦੇ ਆ ਤੇ ਆਪਾਂ ਉਹ ਦੇਖਾਂਗੇ ਹੁਣ। ਉੱਧਰ ਨੂੰ ਜਾ ਰਹੇ ਆ Mae Klang Waterfall। ਚਲੋ ਫਿਰ ਭਾਲੀਏ। ਹਰਿਆਲੀ ਹਰਿਆਲੀ ਤੇ ਵੱਡੇ ਵੱਡੇ ਰੁੱਖ।
ਬੜਾ ਵਧੀਆ ਲੱਗਦਾ ਜਦੋਂ ਕੰਮਾਂ ਕਾਰਾਂ ਵਾਲੀ ਜ਼ਿੰਦਗੀ ਤੋਂ ਛੁਟਕਾਰਾ ਜਿਹਾ ਪਾ ਕੇ ਇੱਧਰ ਨੂੰ ਆਉਣੇ ਆ ਕੁਦਰਤ ਵੱਲ ਨੂੰ, ਤਾਂ ਹੀ ਲੱਗਦਾ ਕਿ ਬਾਕੀ ਕੁਛ ਤਾਂ ਚੀਜ਼ ਹੈਗੀ ਆ ਇਹਦੇ 'ਚ। ਐਨ ਮਨ ਜਮਾਂ ਸ਼ਾਂਤ। ਬੱਲਾ ਬੱਲਾ ਬੱਲਾ। ਸਾਰਿਆਂ ਨਾਲੋਂ ਘੈਂਟ ਗੱਲ ਕਿ ਇੱਥੇ ਕੋਈ ਵੀ ਨਹੀਂ ਹੈਗਾ, ਜੋ ਕਿ ਮੈਨੂੰ ਬੜਾ ਵਧੀਆ ਲੱਗਦਾ, ਕਿਉਂਕਿ ਜਦੋਂ ਇਕੱਲੇ ਹੁੰਦੇ ਆ ਨਾ ਉਦੋਂ ਬੜਾ ਵਧੀਆ ਇੱਕ ਆਜ਼ਾਦੀ ਜਿਹੀ ਹੁੰਦੀ ਹੈ ਤੇ ਇੱਕ ਤੁਸੀਂ ਉਹ ਚੀਜ਼ ਨੂੰ ਖੁੱਲ੍ਹ ਕੇ ਮਾਣ ਸਕਦੇ ਹੋ ਜਦੋਂ ਕੋਲੇ ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ। ਐਨ ਬੜਾ ਵਧੀਆ ਟਾਈਮ। ਸੱਪ ਸੀਣੀ ਫਿਰਦੀ ਆ ਉਹ, ਥਾਈਲੈਂਡ ਦੀ ਪਹਿਲੀ ਸੱਪ ਸੀਣੀ ਦੇਖੀ ਆਪਾਂ। ਹੁਣ ਆਪਾਂ ਚੱਲੇ ਆਂ ਵਾਪਸ ਵਾਟਰਫਾਲ ਦੇਖਦੇ ਹਾਂ। ਬੜੀ ਘੈਂਟ ਲੱਗੀ ਮੈਨੂੰ ਤਾਂ ਥਾਈਲੈਂਡ ਦੀ ਪਹਿਲੀ ਵਾਟਰਫਾਲ, ਤੇ ਹੋਰ ਬਥੇਰਾ ਕੁਛ ਦੇਖਣਾ। ਇਹ ਤਾਂ ਦਿਨ ਹੀ ਦੂਜਾ ਹੋਇਆ ਹੈ, ਨੇਰੀਆਂ ਲਿਆਦਾ ਨੇਰੀਆਂ, ਧਾੜ ਧਾੜ ਹੀ ਕਰਦਾ ਧਾੜ ਧਾੜ। ਇੱਥੇ ਪਾਣੀ ਦੇ ਕੰਢੇ ਜੇ ਰੈਸਟੋਰੈਂਟ ਆ, ਬੜੀਆਂ ਘੈਂਟ ਘੈਂਟ ਥਾਵਾਂ ਬਣਾਈਆਂ ਹੋਈਆਂ ਇੱਥੇ ਬੈਠਣ ਨੂੰ। ਬੜਾ ਖਤਰਨਾਕ ਹੈਗਾ, ਮੈਂ ਰਿਸਕੀ ਆ। ਲੋ ਯਾਰ, ਰੈਸਟੋਰੈਂਟ ਬਣਿਆ ਹੋਇਆ ਇੱਥੇ।
ਮੈਂ ਘੈਂਟ ਥਾਂ ਬਣਾਈ ਹੋਈ ਆ ਬਹਿ ਕੇ ਖਾਣ ਨੂੰ। ਵਾਹ ਜੀ, thank you. Oh, thank you. What we call ขอบคุณ ขอบคุณ ขอบคุณครับ
ਥਾਈਲੈਂਡ ਦਾ ਸਫ਼ਰ ਕਰਕੇ ਇੱਥੋਂ ਇਹ ਤਾਂ ਪਤਾ ਲੱਗਿਆ ਕਿ ਜਦੋਂ ਆਪਾਂ ਇਹੋ ਜਿਹੇ ਦੇਸ਼ਾਂ 'ਚ ਜਾਂਦੇ ਹਾਂ ਜਿੱਥੇ ਆਪਾਂ ਨੂੰ ਭਾਸ਼ਾ ਨਹੀਂ ਆਉਂਦੀ, ਆਪਾਂ ਨੂੰ ਚਾਰ ਪੰਜ ਸ਼ਬਦ ਇਹੋ ਜਿਹੇ ਸਿੱਖ ਲੈਣੇ ਚਾਹੀਦੇ ਹੈ ਜਿੱਥੇ ਲੋਕਾਂ ਨੂੰ ਬੁਲਾਉਣਾ ਚਲਾਉਣਾ, ਉਹਨਾਂ ਦਾ ਧੰਨਵਾਦ ਕਰਨਾ। ਜਿਵੇਂ ਇੱਥੇ ਮੈਂ ਕਿਹਾ ਖੋਖੂਨ ਖਾਬ, ਇਹਦਾ ਮਤਲਬ ਧੰਨਵਾਦ, ਤੇ ਇਹ ਵਧੀਆ ਲੱਗਦਾ ਲੋਕਾਂ ਨੂੰ ਜਦੋਂ ਆਪਾਂ ਇਹ ਚੀਜ਼ਾਂ ਕਹਿੰਦੇ ਹਾਂ। ਜਿਵੇਂ ਆਪਾਂ ਨੂੰ ਮਤਲਬ ਬਾਹਰਲੇ ਦੇਸ਼ਾਂ 'ਚ ਆ ਕੇ ਗੋਰਾ ਕਹਿੰਦਾ ਹੈਗਾ ਸਤਿ ਸ੍ਰੀ ਅਕਾਲ, ਤਾਂ ਵਧੀਆ ਲੱਗਦਾ ਨਾ ਉਵੇਂ ਸੁਣਨਾ, ਤੇ ਉਵੇਂ ਹੀ ਹੁੰਦਾ ਹੈਗਾ, ਗੱਲਬਾਤ ਹੋ ਜਾਂਦੀ ਹੈ ਜਦੋਂ ਆਪਾਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਨਾਲ ਗੱਲ ਕਰਦੇ।
ਬੜਾ ਸਵਾਦ ਸੀ, ਅਮਰੂਦ ਵਰਗਾ ਸਵਾਦ ਸੀ ਜਮੀ।
ਲੋ ਜੀ, ਆਪਾਂ ਝਰਨਾ ਤੇ ਆ ਬੜੀ ਸੋਹਣੀ ਥਾਂ ਦੇਖੀ ਹੈ, ਇਹ ਦੇਖ ਕੇ ਹੁਣ ਆਪਾਂ ਚੱਲੇ ਹਾਂ। ਤੇ ਇਹ ਥਾਂ ਜਿਹੜਾ ਮੇਨ ਸ਼ਹਿਰ ਹੈ ਚੈਂਗ ਮਾਈ, ਉੱਥੋਂ ਸੱਠ ਕਿਲੋਮੀਟਰ ਦੂਰ ਹੈ ਤੇ ਮੋਟਰਸਾਈਕਲ 'ਤੇ ਘੰਟਾ ਕੁ ਲੱਗਦਾ। ਊਂ ਤਾਂ ਇਹ ਜਿਹੜਾ ਇੱਥੋਂ ਦਾ ਨੈਸ਼ਨਲ ਪਾਰਕ ਹੈ ਦੋਈ ਅਥਨੌਨ, ਉਹਦਾ ਹਿੱਸਾ, ਪਰ ਜਦੋਂ ਚੈਂਗ ਮਾਈ ਤੋਂ ਆਉਂਦੇ ਹਾਂ ਤਾਂ ਆਪਾਂ ਨੂੰ ਇਹਦੀ ਫੀਸ ਨਹੀਂ ਦੇਣੀ ਪੈਂਦੀ, ਆਪਾਂ ਉੱਧਰ ਦੀ ਸਿੱਧਾ ਦੇਖ ਸਕਦੇ ਹਾਂ। ਤੇ ਹੁਣ ਆਪਾਂ ਨੈਸ਼ਨਲ ਪਾਰਕ ਦੇਖਣ ਜਾਂਦੇ ਹਾਂ।
ਕਿਧਰੇ ਕੁੱਤੇ ਫਿਰਦੇ ਆ, ਕਿਧਰੇ ਕੁੱਕੜ ਫਿਰਦੇ ਆ, ਕਿਧਰੇ ਬੱਤਖਾਂ ਫਿਰਦੀਆਂ, ਕਿਧਰੇ ਚੂਚੇ ਫਿਰਦੇ ਆ।
ਤੇ ਜਦੋਂ ਆਪਾਂ ਕਦੇ ਵੀ ਅੰਗਰੇਜ਼ੀ ਬੋਲਣੀ ਆ, ਜਿਹੜੇ ਦੇਸ਼ਾਂ 'ਚ ਵੀ ਮਾਤਰ ਭਾਸ਼ਾ ਅੰਗਰੇਜ਼ੀ ਨਹੀਂ ਹੈਗੀ, ਉੱਥੇ ਜਮਾਂ ਸਧਾਰਨ ਰੱਖੇ। ਜਦੋਂ ਪੁੱਛਣਾ ਹੋਵੇ ਕਿਸੇ ਨੂੰ do you know English, ਉੱਥੇ ਕਹਿ ਦੇ ਇੰਗਲਿਸ਼। ਜੇ ਪੁੱਛਣਾ ਹੋਵੇ ਕਿ ਨੇੜੇ ਤੇੜੇ ਕੋਈ ਪੈਟਰੋਲ ਪੰਪ ਹੈਗਾ, ਕਿ is there any gas station nearby, ਉਹਦੀ ਬਜਾਏ ਕਹਿ ਦੇ ਐਨੀ ਪੈਟਰੋਲ ਪੰਪ। ਮਤਲਬ ਸਿੰਪਲ ਰੱਖੇ ਜਿੰਨਾ ਹੋ ਸਕਦਾ, ਕਿਉਂਕਿ ਜੇ ਆਪਾਂ ਬੋਲਦੇ ਹਾਂ ਜ਼ਿਆਦਾ ਇਹ ਵੀ ਇੱਕ ਵਾਕ 'ਚ ਬੋਲਦੇ ਹਾਂ, ਸੈਂਟੈਂਸ 'ਚ ਬੋਲਦੇ ਹਾਂ, ਤਾਂ ਥੋੜ੍ਹੀ ਜਿਹੀ ਇਹ 'ਚ ਸਮਝਣ 'ਚ ਤਕਲੀਫ ਆ ਜਾਂਦੀ ਹੈ। ਕਈ ਵਾਰੀ ਬੰਦਾ ਉਲਝ ਜਾਂਦਾ ਵੀ ਆਹ ਕੀ ਕਹਿ ਗਿਆ, ਤਾਂ ਸਿੰਪਲ ਤੋਂ ਸਿੰਪਲ ਰੱਖੇ ਬੰਦਾ। ਇਹ ਗੱਲ ਬੜੀ ਹੈਲਪਫੁੱਲ ਆ।
Hi.
Right.
National Park, any ticket?
Oh, you no, no, not to pay.
Not to pay?
Next station buy ticket here. Two kilometer on the left.
Two kilometer?
Yeah.
Thank you.
ਲੋ ਜੀ, ਬਾਈ ਕਹਿੰਦਾ ਦੋ ਨੰਬਰ ਗੇਟ ਤੇ ਜਾ ਕੇ ਟਿਕਟ ਹੋਣੀ ਹੈ ਤੇ ਗੇਟ ਤੋਂ ਪਹਿਲਾਂ ਪਿੰਡ ਆਉਂਦੇ ਆ ਰਾਹ 'ਚ, ਤੇ ਦੇਖਦੇ ਹਾਂ ਆਥਣ ਜਾ ਹੋ ਹੀ ਜਾਂਦਾ ਤੇ ਆਪਾਂ ਉਹ ਪਿੰਡਾਂ 'ਚ ਹੀ ਰਹਾਂਗੇ। ਤੇ ਮੈਂ ਗੂਗਲ 'ਤੇ ਹੀ ਲੱਭਦਾ ਹੁੰਦਾ ਜਦੋਂ ਵੀ ਹੋਟਲ ਹੋਟਲ ਲੱਭਦਾ, ਉੱਥੇ ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ ਥਾਂ ਮਿਲ ਜਾਂਦੀ ਹੈ ਰਹਿਣ ਨੂੰ। ਤੇ ਜਦੋਂ ਵੀ ਮੈਂ ਘੁੰਮਦਾ ਫਿਰਦਾ ਹੁੰਦਾ, ਮੈਂ ਸਸਤੀ ਤੋਂ ਸਸਤੀ ਥਾਂ ਭਾਲਦਾ ਹੁੰਦਾ ਰਹਿਣ ਨੂੰ। ਤੇ ਆਪਾਂ ਨੂੰ ਵਹਿਮ ਹੀ ਹੁੰਦਾ ਕਿ ਸਸਤੀ ਥਾਂ ਸੋਹਣੀ ਨਹੀਂ ਹੁੰਦੀ ਜਾਂ ਵਧੀਆ ਨਹੀਂ ਹੁੰਦੀ। ਜਦੋਂ ਆਪਾਂ ਉੱਥੇ ਜਾ ਕੇ ਦੇਖਦੇ ਹਾਂ, ਦੋ ਤਿੰਨ ਸਟਾਰ ਵਾਲਾ ਹੋਟਲ ਵਧੀਆ ਹੁੰਦਾ। ਨਾਲੇ ਉੱਥੇ ਉਹਨਾਂ ਨਾਲ ਥੋੜ੍ਹਾ ਬਹੁਤ ਨੈਗੋਸ਼ੀਏਟ ਕਰ ਲਏ, ਮਤਲਬ ਪੈਸੇ ਘਟਾ ਲਏ, ਤੇ ਉੱਥੇ ਘਟਾ ਲੈਂਦੇ ਆ ਉਹ। ਤੇ ਥਾਂ ਆਪਾਂ ਨੂੰ ਮਿਲ ਗਈ, ਪਹਾੜੀ ਪਿੰਡਾਂ 'ਚ ਹੈ। ਤੇ ਜਾਂਦੇ ਜਾਂਦੇ ਆਪਾਂ ਨੂੰ ਖੈਰ ਹਨੇਰਾ ਹੋ ਜੂ, ਤੁਹਾਨੂੰ ਸਵੇਰੇ ਦਿਖਾਵਾਂਗੇ ਪਹਾੜੀ ਪਿੰਡਾਂ ਦੀ ਸਵੇਰ ਨਵੇਂ ਬਲੌਗ ਦੇ ਵਿੱਚ। ਬਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੇ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਹੀ ਮੇਰਾ ਹੌਸਲਾ ਜਿਹਾ ਵੀ ਵੱਧਦਾ ਰਹਿੰਦਾ, ਲੋਕ ਜ਼ਿਆਦਾ ਲੋਕਾਂ ਤੱਕ ਪਹੁੰਚਦਾ। ਚੰਗਾ ਜੀ, ਮਿਲਦੇ ਹਾਂ ਨਵੇਂ ਬਲੌਗ 'ਚ। ਸਤਿ ਸ੍ਰੀ ਅਕਾਲ।